ਖਾਲਸਾ ਇੰਪਲੀਮੈਂਟ, ਖੰਨਾ ਰੋਡ, ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਆ ਦਿੱਤਾ ਵੀਰ ਉਹਨਾਂ ਦਾ ਨੰਬਰ 970 97809 98005 9888।
ਉਹ ਤਾਂ ਆ ਜਾਣਾ ਵੀਡੀਓ ਦੇ ਵਿੱਚ ਬਾਕੀ। ਇੱਥੇ ਨਾ ਨਾ, ਇੱਥੇ ਲਿਮਕਨ ਤੇ ਗਰੇਮੇ ਦਾ ਸਮਾਨ।
ਚੱਲ ਬੋਲਣ ਦੀ ਲੋੜ ਨਹੀਂ। ਗ੍ਰੈਮੇ ਦਾ ਐਪਲੀਮੈਂਟ ਮਿਲਦੇ ਨੇ ਮਿੱਤਰੋ। ਵੀਰ ਉਹਨਾਂ ਨੇ
ਸ਼ਕਤੀ ਨਾ।
ਕਰੀ ਆ ਓਪਨਿੰਗ ਇਹਦੀ 23 ਤਰੀਕ ਨੂੰ, ਜਿਹੜਾ ਮਹੀਨਾ ਲੰਘ ਗਿਆ। ਤੇ ਬਹੁਤ ਵਧੀਆ ਬੰਦੇ ਨੇ ਵੀਰ ਹੋਣੀ, ਇੱਕ ਕਿਸਾਨ ਭਰਾ ਨੇ ਇੱਕ ਤਾਂ ਮੇਨ ਗੱਲ ਆ ਜਿਹੜੀ, ਤੇ ਆਪ ਵੀ ਖੇਤੀ ਕਰਦੇ ਨੇ ਵੀਰ ਹੋਣੀ। ਵਧੀਆ ਡੀਲਰਸ਼ਿਪ ਆ ਤੇ ਬਹੁਤ ਜ਼ਿਆਦਾ ਐਪਲੀਮੈਂਟ ਵੇਚਤੇ ਵੀਰ ਉਹਨਾਂ ਨੇ ਗ੍ਰੈਮੇ ਦੇ ਤੇ ਲਿਮਕਨ ਦੇ। ਬਾਕੀ ਅੰਦਰ ਰਿਪੇਅਰ ਹੋ ਰਹੀ ਆ ਮਸ਼ੀਨ, ਦਿਖਾਉਂਦੇ ਆ ਤੁਹਾਨੂੰ। ਫਰਕ ਹੈਗਾ ਲਿਮਕਨ ਦਾ, ਇੱਕ ਤਾਂ ਊਂ ਰੈਲਾ, ਇੱਕ ਮਟੀਰੀਅਲ ਦੇਖੋ ਕਿੰਨਾ ਘੈਂਟ ਆ, ਵੱਡੇ ਗੇਅਰ ਦੇ ਵਿੱਚ ਆ। ਕਿੰਨੇ ਫਾਲੇ ਨੇ ਜੀ ਇਹਦੇ, ਪਤਾ ਕੁਛ? 54 ਫਾਲਿਆਂ ਵਾਲਾ ਆ। ਲਿਮਕਨ ਦੀ ਪਈ ਹੈ। ਬਹੁਤ ਵੀਰ ਇਹਨੂੰ ਲੱਤ ਕਹਿੰਦੇ ਨੇ, ਬਹੁਤ ਵੀਰ ਇਹਨੂੰ ਸਵੈਲਰ ਕਹਿੰਦੇ ਨੇ, ਤਹਿ ਤੋੜ ਵੀ ਕਹਿੰਦੇ ਨੇ ਇਹਨੂੰ, ਤਹਿ ਤੋੜ।
ਦੇਖੋ ਰੂਟਾਵੀਟਰ ਲਿਮਕਨ ਦਾ ਜੀ।
ਲਓ ਜੀ ਮਿੱਤਰੋ, ਆਲੂ ਬੀਜਣ ਵਾਲੀ ਮਸ਼ੀਨ ਦੀ ਕਰੀ ਆ ਵੀਰ ਉਹਨਾਂ ਨੇ ਰਿਪੇਅਰ। 21 ਮਾਡਲ ਮਸ਼ੀਨ ਆ। ਇਹਦਾ ਕੰਮ ਕਰਿਆ ਹੁਣ ਸਮਝ ਲਓ ਤੁਸੀਂ। ਇੱਕ ਤਾਂ ਪਾਏ ਨੇ ਫੱਟ ਮਗਰਲੇ ਜਿਹੜੇ ਫਾਲੇ ਨਵੇਂ ਚੇਂਜ ਕੀਤੇ ਨੇ। ਕੋਈ ਬਾਹਲਾ ਕੰਮ ਨਹੀਂ ਹੁੰਦਾ, ਜ਼ਿਆਦਾ ਤਾਂ ਆਹੀ ਘਸਦੇ ਹੁੰਦੇ ਨੇ ਖੇਤੀ। ਜਿਹੜੇ ਵੀਰਾਂ ਦੀ ਜ਼ਿਆਦੇ ਹੈ ਉਹਨਾਂ ਦੇ 3-4 ਸਾਲ, ਨਹੀਂ ਇਹ 4-5 ਸਾਲ, 6 ਸਾਲ, 7 ਸਾਲ ਵੀ ਲਾ ਆਉਂਦੇ ਨੇ ਇਹ, ਜੇ ਹਿਸਾਬ ਨਾਲ ਖੇਤੀ ਹੋਵੇ, ਜਿੱਦਾਂ ਵੀ ਉਹ ਖੇਤੀ 'ਤੇ ਡਿਪੈਂਡ ਆ। ਮੈਨੂਅਲ ਮਸ਼ੀਨ ਆ। ਉਹ ਦੇਖੋ, ਆਹ ਪਏ ਨੇ ਲਿਮਕਨ ਦੇ ਹਲਾਂ ਦੇ ਟਾਇਰ, ਪਲਾਵਾਂ ਦੇ। ਆਹ ਖੜਾ ਪਲਾਉ ਤਿੰਨ ਵਾਲਾ ਲਿਮਕਨ ਦਾ। ਟਾਇਰ ਵੀ ਬਹੁਤ ਵੱਡਾ ਹਨਾ। ਕਿੰਨੇ ਨੰਬਰ ਹੋਊ? ਸੀ ਹਟਾਊਂ ਤਾਂ 195
R 15 LP।
Tyre ਦਾ ਨੰਬਰ ਆ ਜੀ। ਚੱਲਦਾ ਜੀ ਕੰਮ ਸਪਰੇਅ ਦਾ 6 ਕਿੱਲਿਆਂ ਤੇ। ਆਹ ਕਰਦੇ ਨੇ ਬੰਦੇ, ਦੇਖੋ ਕਿੰਨੀ ਮੱਲ ਗਈ, ਕਿੰਨੇ ਕਿੰਨੇ ਕ ਬੰਦੇ ਦੀਂਦੇ ਨੇ ਝੋਨਾ। ਚਾਰ ਜਾਣੇ ਲੱਗੇ ਹੋਏ ਨੇ।
ਦਵਾਈਆਂ ਪਈਆਂ ਨੇ ਆਹ। ਲਓ ਜੀ ਮਿੱਤਰੋ, ਆਹ ਦਵਾਈਆਂ ਪਾ ਕੇ ਸਪਰੇਅ ਚੱਲਦੀ ਆ। ਨਾ ਲੱਗ ਗਿਆ ਨਿਸਰਨ, ਇਹ ਲੱਗਿਆ ਥੋੜਾ ਮੋਟਾ ਹੀ, ਹਲੇ ਸਟਾਰਟ ਹੀ ਹੋਇਆ ਕੰਮ, ਹਲੇ 2-4% ਹੀ ਨਿਕਲਿਆ। ਤੇ ਆ ਸਪਰੇਅ ਤੋਂ ਬਾਅਦ ਆਜੂ ਸਾਰਾ ਡੰਡੀ ਚੜਿਆ ਖੜਾ। ਪਿੰਡ ਚੱਲਦਾ ਵੱਡੇ ਪੰਪ ਨਾਲ ਕੰਮ। ਆ ਮਿੱਤਰੋ, ਉਹ ਆ ਜਿਹੜਾ ਆਪਾਂ ਟਰੈਕ ਵਾਲੀ ਮਸ਼ੀਨ ਨਾਲ ਪਲਾਟ ਵੱਢਿਆ ਸੀਗਾ ਸਾਰਿਆਂ ਨਾਲੋਂ ਲੇਟ ਪਾਣੀ ਦੇ ਵਿੱਚ। ਮਿੱਤਰੋ, ਆਪਾਂ ਨਾ ਆਹ ਢੋਲੀ 6 ਕਿੱਲਿਆਂ ਤੇ ਲਾ ਦਿੰਦੇ ਆ, 1000 ਲੀਟਰ ਦੀ ਢੋਲੀ ਆ। ਆ ਦੇਖੋ ਇੰਨੀ ਕੁ ਰਹਿ ਗਈ ਤੇ ਪਰਲੇ 4 ਕਿੱਲੇ ਨਿਕਲ ਗਏ ਤੇ 2 ਕਿੱਲਿਆਂ ਦਾ ਪਲਾਟ ਆ ਉਰਲੇ ਪਾਸੇ ਦਾ ਤੇ ਇੱਧਰਲੇ ਬਾਂਟ ਲੱਗ ਗਏ ਲਾਉਣ। ਕਰੋ ਚੈੱਕ, ਇੰਨਾ ਪਾਣੀ ਆਪਾਂ ਆਰਾਮ ਨਾਲ ਲਾ ਦਿੰਦੇ ਆ। ਬਹੁਤ ਵੀਰ ਨਾ ਪਾਣੀ ਘੱਟ ਲਾਉਂਦੇ ਨੇ, ਪਾਣੀ ਘੱਟ ਨਾਲ ਫਿਰ ਸਪਰੇਅ ਨਹੀਂ ਵਧੀਆ ਹੁੰਦੀ। ਜਿੰਨਾ ਪਾਣੀ ਵੱਧ ਲਾਏਂਗੇ ਤੇ ਉਨੀ ਵਧੀਆ ਦਵਾਈ ਲੱਗੂਗੀ। ਵੱਧ ਤੋਂ ਵੱਧ ਪਾਣੀ ਲਾਇਆ ਕਰੋ ਮਿੱਤਰੋ, ਆਰਾਮ ਨਾਲ ਚੱਲਿਆ ਕਰੋ। ਬਹੁਤ ਵੀਰ ਇਹਨੂੰ 10 ਕਿੱਲਿਆਂ ਤੇ ਜਾਂ 8 ਕਿੱਲਿਆਂ ਤੇ ਵੀ ਲਾ ਦਿੰਦੇ ਆ, 100 ਲੀਟਰ ਕਿੱਲੇ ਦਾ। ਪਰ ਆਪਾਂ ਇਹ 6 ਕਿੱਲਿਆਂ ਤੋਂ ਵੱਧ ਨਹੀਂ ਕਰਦੇ ਕਦੇ ਵੀ, 6 ਕਿੱਲਿਆਂ ਦੀ ਦਵਾਈ ਪਾਈ ਦੀ ਇਹਦੇ ਵਿੱਚ। ਆ ਤੁਹਾਡੇ ਸਾਹਮਣੇ ਆ। ਲਾਲਣ ਬਾਈ ਨੇ ਫੜੀ ਵੀ ਆ ਗੰਨ ਤੇ ਈਸ਼ਵਰ ਬਾਈ ਕੋਲ ਆ ਤੇ ਆਹ ਖੜਾ ਜਾਮਣ ਕੋਲ ਬੋਤਲ ਤੇ ਮੁਕੇਸ਼ ਬਾਈ ਖਿੱਚ ਰਿਹਾ ਪਾਈਪ। ਜੀ ਮਿੱਤਰੋ, ਆ ਨਟ ਟੁੱਟ ਗਿਆ ਦੀ ਵਿੱਚ ਤੇ ਕੱਢਿਆ ਆ, ਦੇਖੋ ਵੈਲਡਿੰਗ ਕਰਕੇ। 69 ਦਾ ਚੁੱਲ੍ਹਾ ਏ। ਸਵਰਾਜ ਵਾਲੇ ਵੀਰਾਂ ਨੂੰ ਇੱਕ ਸਲਾਹ ਇਹ ਆ ਮਿੱਤਰੋ, ਇੱਥੇ ਘੱਟੋ ਘੱਟ 27 ਜਾਂ 24 ਦੇ ਨਟ ਚਾਹੀਦੇ ਨੇ। ਇਹ 19 ਦੇ ਪਾਉਣੇ ਹੋ, ਵੇਟ ਬਹੁਤ ਖੜਕਦੇ ਨੇ, ਬਹੁਤ ਛੋਟੇ ਨਟ ਨੇ ਤਾਂ ਹੀ ਟੁੱਟਦੇ ਨੇ। ਇੰਨੀ ਕੁ ਕਿਰਪਾ ਪ੍ਰਵਾਨ ਕਰਿਓ ਜਰੂਰ। ਆ ਦੇਖੋ ਸਵਰਾਜ 969 ਆ ਇਹ, ਇਹਦੇ ਮੂਹਰੇ ਲੱਗਿਆ ਹੋਇਆ ਇੰਟਰਕੂਲਰ ਨਾਲ ਵੱਡਾ, ਪਾਵਰ ਸਟੀਅਰਿੰਗ ਵੀ ਮੂਹਰੇ ਹੀ ਆ, ਫਿਲਟਰ ਉੱਪਰ ਲਾਤਾ। ਲਓ ਜੀ ਮਿੱਤਰੋ, 69 ਦੇ ਕਰੋ ਦਰਸ਼ਨ ਇੰਜਣ ਦੇ। ਦੇਖੋ ਸਲਾਂਸਰ ਵਾਲੀ ਢੋਲਕੀ ਵਿੱਚ ਵੀ ਹੈ ਤੇ ਨਾਲ ਇਹਨੂੰ ਮਿੱਤਰੋ EGR ਵੀ ਲੱਗਿਆ ਹੋਇਆ। ਕਰੋ ਚੈੱਕ।
ਆਹ ਲੱਗੀ ਹੈ ਇਹਦੀ ਕਾਮਨ ਰੇਲ, ਜਿਹਦੇ ਵਿੱਚ ਪ੍ਰੈਸ਼ਰ ਰਹਿੰਦਾ CRD ਵਾਲਾ, ਤੇ ਪੰਪ ਤੋਂ ਆਉਂਦੀਆਂ ਨੇ ਪਾਈਪਾਂ, ਤੁਹਾਨੂੰ ਪਤਾ ਹੀ ਆ ਵੀ ਦੋ। ਆਓ ਜੀ ਮਿੱਤਰੋ, ਕਰੋ ਚੈੱਕ ਇੰਜਣ, ਜਮਾ ਸੁੱਕਾ ਪਿਆ, ਕਿਤੇ ਵੀ ਦੇਖੋ ਆਹ ਲਓ ਸਲਾਬ ਕਿਤੇ ਵੀ ਹੈ ਨੀ ਗੀ। ਘੱਟੋ ਘੱਟ 6-700 ਘੰਟਾ ਚੱਲ ਗਿਆ। ਕਰੋ ਚੈੱਕ, ਤੁਹਾਡੇ ਸਾਹਮਣੇ ਆ। ਸਵਰਾਜ ਦੀ ਆਹੀ ਖਾਸੀਅਤ ਆ ਵੀ ਲੀਕੇਜ ਨਹੀਂ ਹੁੰਦਾ ਇਹ ਜਮਾਂ ਹੀ, ਸਾਰੇ ਦਾ ਸਾਰਾ ਸੁੱਕਾ ਪਿਆ। ਦੇਖੋ ਇਧਰੋਂ ਵੀ ਸਾਰਾ ਹੀ ਲਓ ਲਓ, ਬਿਲਕੁਲ ਸੁੱਕਾ ਸਾਰਾ। ਤੇ ਨੀਚੋਂ ਵੀ ਬਹੁਤ ਜ਼ਿਆਦਾ ਇਹਦਾ ਉਚਾਈ ਆ ਟਰੈਕਟਰ ਦੀ, ਬਹੁਤ ਉੱਚਾ। ਸ਼ਾਫਟ ਸਾਰੀ ਕਵਰ ਹੈ ਇਹਦੀ। ਮਗਰਲਾ ਢਾਂਚਾ ਚੈੱਕ ਕਰੋ, ਬਹੁਤ ਵੱਡਾ ਹੈ ਵੀ। ਆਓ ਜੀ ਮਿੱਤਰੋ, ਕਰੋ ਚੈੱਕ, ਘਣ ਫੇਰਦਾ ਜਵਾਨ, ਓਨਾ ਹੀ ਵਜਨ ਜਵਾਨ ਦਾ ਤੇ ਓਨਾ ਹੀ ਘਣ ਦਾ, ਤਕਰੀਬਨ ਥੋੜਾ ਮੋਟਾ ਹੀ ਫਰਕ ਹੈ। 25 ਕਿਲੋ ਦਾ ਘਣ ਹੈ ਤੇ 35 ਕਿਲੋ ਦਾ ਆਪ ਹੈ ਇਹ, ਸਮਝ ਲਓ। ਚੰਗੀ ਤਸੱਲੀ ਕਰਾਉਂਦਾ ਹੈ। ਇੱਧਰ ਲੱਗਿਆ ਹਿੱਸਿਆਂ ਨੂੰ, ਇਹ ਹਿੱਸੇ ਵੈਲਡਿੰਗ ਕਰਕੇ ਕਿਹੜੇ ਟਰਾਲੇ ਨੂੰ ਚਾੜਨੇ ਨੇ?
ਇਹਨੂੰ ਜਾਣਨੇ ਜੀ।
ਆਹ ਟਰਾਲੇ ਨੂੰ ਚਾੜਨੇ ਨੇ, ਬਲੈਕ ਰੰਗ ਦਾ ਕਰਤਾ ਇਹ ਤਿਆਰ। ਰੋਜ਼ ਤੀਏ ਦਿਨ ਇੱਕ ਟਰਾਲਾ ਤੋਰ ਦਿੰਦੇ ਨੇ। ਟਰਾਲਾ ਬਣਾਉਣਾ ਸੌਖਾ ਤੇ ਟਰਾਲੀ ਹਲੇ ਵਿਚਾਰੀ ਇੰਨੀ ਕੁ ਕਰੀ ਆ ਆਪਣੇ ਵਾਲੀ। ਆ ਦੇਖੋ 18 ਫੁੱਟੀ ਬੈੱਡ ਲਾਤਾ ਤੇ ਗਾਟਾ ਰਹਿੰਦਾ ਮੂਹਰਿਓਂ। ਕਰੋ ਚੈੱਕ। ਆ ਲੈ ਤੇਰਾ ਤਾਂ ਸਰੀਰ ਬਣਨਾ ਚਾਹੀਦਾ, ਇੰਨਾ ਘਣ ਚਲਾਉਣਾ ਬਣਦਾ ਕਾਹਤੇ ਨਹੀਂ ਹੈ? ਜਿੰਮ ਦਾ ਤੇਰੀ ਘਣਤੀ ਹੋ ਜਾਂਦੀ ਆ।
ਜਿੱਦਣ ਆਪਣੇ ਕੰਬਾਈਨ ਆਉਂਦਾ ਉਦੋਂ ਟਰਾਲੀ ਇੱਕ ਦਿਨ ਪਹਿਲਾਂ ਜਾਣੀ ਆ ਇਹ।
ਤਰੋ ਜਚਾਤੀ ਟਰਾਲੀ, ਆਹਾ ਲਿਖਾਈ ਲਖੂਈ ਕਰਾਤੀ। ਲੈ ਧਰਤੀ ਹਿਲਾਉਂਦਾ ਜਵਾਨ। ਕਿੰਨਾ ਚਿਰ ਹੋ ਗਿਆ ਘਣ ਚਲਾਉਂਦੇ ਨੂੰ ਤੈਨੂੰ?
ਹੋ ਗਏ 20 ਸਾਲ ਜੀ।
20 ਸਾਲ।
ਹੋਰ ਲਿਆਓ ਧਾਗਾ ਲਿਆ।
ਵਿੱਚ ਨੂੰ ਮੋਟਰਾਂ ਵੀ ਕੱਢੀਆਂ ਨੇ।
ਅੱਜ ਇਹਨਾਂ ਨੇ ਜੜ ਦੇਣੀ ਆ ਇਹ, ਦੇਖ ਲਓ ਤੁਸੀਂ, ਆ ਚਾਸੀ ਸਿੱਧੀ ਸੁੱਧੀ ਕਰਕੇ ਬਲ ਬੁਲ ਕੱਢ ਕੇ ਇਹਦੇ ਮਾਲ ਵੱਢਿਆ ਪਿਆ ਸਾਰਾ। ਸਵੇਰ ਨੂੰ ਇਹ ਟਰਾਲਾ ਤੁਹਾਨੂੰ ਕੱਚਾ ਜਿਹਾ ਹੋਇਆ ਮਿਲੂਗਾ, ਅੱਧਾ ਕੁ ਕੰਮ ਕਰਿਆ ਵਾ ਜੀ। ਮਿਣਤੀ ਗਿਣਤੀ ਚੱਲਦੀ ਆ, ਸੂਤਾਂ ਨਾਲ ਕੱਢਣਗੇ ਬਲ ਬੁਲ ਸਾਰਾ ਕੁਛ। ਆ ਦੇਖੋ, ਕਾਲੇ ਬਾਈ ਨੇ ਫੜਿਆ ਉਧਰ। ਕਿੰਨੀ ਲੰਬੀ ਚਾਸੀ ਆ ਇਹ? 28 ਫੁੱਟ ਆ ਜੀ ਇਹ। ਆ ਜਿਹੜਾ ਮੂਹਰੇ ਕੱਟ ਪਾਉਣਾ, ਵੱਢਣਾ, ਜੋੜਨਾ ਆਪਸ ਚ, ਉਹਦਾ ਕੱਢਦੇ ਨੇ ਸੈਂਟਰ ਇਹ।
ਉਹਨਾਂ ਕੀ ਹੋ ਗਿਆ?
ਲਓ ਜੀ ਮਿੱਤਰੋ, ਪੁਰਾਣੀ ਟਰਾਲੀ ਆ, ਦੇਖੋ ਫਿਨਿਸ਼ਿੰਗ ਵੀਰ ਉਹਨਾਂ ਦੀ। ਹਲੇ ਇੱਕ ਕੋਟ ਮਾਰਿਆ ਤੇ ਇੱਕ ਰਹਿੰਦਾ। ਬੜਾ ਘੈਂਟ ਰੰਗ ਹੋ ਰਿਹਾ ਇਸ ਹਿਸਾਬ ਨਾਲ, ਪੇਂਟਰ ਸਾਹਿਬ ਪੂਰੀ ਤਸੱਲੀ ਕਰਾ ਰਹੇ ਨੇ। ਜੇ ਨਵੀਂ ਟਰਾਲੀ ਹੋਵੇ ਤਾਂ ਦੇਖੋ ਕੀ ਘੈਂਟ ਫਿਨਿਸ਼ਿੰਗ ਆਊਗੀ। ਓ ਜੀ ਮਿੱਤਰੋ, ਗੈਸ ਵੀ ਹੱਕਤਾ ਨਾਲ ਹੁੰਦੇ ਦੇਖੋ। ਆਲ ਰਾਊਂਡਰ ਹੈ ਫੋਰਮੈਨ, ਜਿਹੜਾ ਕੋਈ ਮਰਜ਼ੀ ਕਰਾਓ ਇਹ ਤੋਂ। ਕੀ ਨਾਮ ਆ ਤੇਰਾ? ਦਵਿੰਦਰ ਸਿੰਘ, ਪਿੰਡ ਖੁੰਮਣਾ।
ਮੋਟਰਾਂ ਦਾ ਕੰਮ ਵੀ ਕਰ ਲੈਂਦਾ।
ਮੋਟਰਾਂ ਵੀ ਬੰਨ ਬੁੰਨ ਲੈਂਦਾ ਇਹ, ਕੱਢਦਾ ਵੀ ਰਿਹਾ, ਸਾਰੇ ਕੰਮ ਕਰੇ ਨੇ ਇਹਨੇ ਟੋਟਲ। ਹਲ ਵੀ ਬਣਾਉਂਦਾ ਇਹ, ਹਲ ਸੁਹਾਗੇ, ਤਵੀਆਂ। ਪਹਿਲਾਂ ਕਿੱਥੇ ਲਾ ਕੇ ਆਇਆ ਤੂੰ?
ਗੇਟ ਗਰਿੱਲਾਂ ਤੋਂ ਲੈ ਕੇ
ਗੇਟ ਗਰਿੱਲਾਂ ਤੋਂ? ਪਹਿਲਾਂ ਕਿੱਥੇ ਲਾ ਕੇ ਆਇਆ?
ਪਹਿਲਾਂ ਅਮਲੋਹ।
ਆਨਲਾਈਨ ਮਸ਼ੀਨ ਦੇ ਪੁਰਜੇ ਤਿਆਰ ਕਰੇ ਸੀ ਚਾਰ ਵਾਲੇ।
ਹਾਂ, ਲਓ ਜੀ, ਆਹ ਤਾਂ ਮਿੰਟੋ ਸਕਿੰਟੀ ਕੰਮ ਵਧੀਆ, ਮਿੰਟ ਲਾਇਆ ਇਹਨੇ ਵੱਢਣ ਨੂੰ। ਲਓ ਜੀ ਮਿੱਤਰੋ, ਦੇਖ ਲਓ, ਸਾਡੇ ਅੱਧਾ ਕੁ ਘੰਟਾ ਹੋਇਆ ਖੜੇ ਖੜੇ, ਵੀਰਾਂ ਨੇ ਮੈਨੂੰ ਲੱਗਦਾ ਵੀ ਚਾਸੀ ਜੋੜ ਦੇਣੀ ਆ। ਬਹੁਤ ਵਧੀਆ ਤਕਨੀਕ ਨਾਲ ਕੰਮ ਕਰਦੇ ਨੇ ਤੇ ਤੇਜ਼ੀ ਪੂਰੀ ਆ ਬੰਦਿਆਂ 'ਚ। ਲਓ ਜੀ ਮਿੱਤਰੋ, ਕਰੋ ਚੈੱਕ। ਤੇ ਆਪਾਂ ਨੂੰ 15-20 ਮਿੰਟ ਹੋਏ ਨੇ ਖੜਿਆਂ ਨੂੰ ਤੇ ਜੋੜਨ ਲੱਗ ਗਏ ਵੀਰ ਹੋਣੀ ਚਾਸੀ ਨਾਲ ਹੁੰਦੇ, ਦੇਖ ਲਓ।
ਪੂਰਾ ਫਾਸਟ ਕੰਮ ਚੱਲਦਾ ਤੇ ਸਵੇਰ ਨੂੰ ਇਹਦੇ ਸਮਝ ਲਓ ਵੀ ਤੁਸੀਂ ਉੱਤੇ ਬੱਤੇ ਬੁੱਤੇ ਪਏ ਮਿਲਣਗੇ। ਕਰ ਦਿਆਂਗੇ ਹੋਰੀ ਖੜੀ ਹਨਾ।
ਹਾਂ, ਕੱਲ ਨੂੰ ਤਿਆਰ ਕਰ ਦੇਣਾ ਸੀ।
ਬਾ ਠੀਕ ਆ, ਠੀਕ ਆ, ਨੱਪੀ ਰੱਖੋ ਕੰਮ ਨੂੰ। ਆਹੀ 4 ਦਿਨ ਨੇ ਸੀਜ਼ਨ ਦੇ ਝੋਨੇ ਤੱਕ। ਲਓ ਜੀ, ਧਰ ਤੇ ਬਣਾ ਕੇ ਮੰਜਾ ਸੈੱਟ ਕਰਕੇ ਆ ਦੇਖੋ। ਬਸ ਹੁਣ ਬਾਲੇ ਹੀ ਪਾਉਣੇ ਨੇ ਫਟਾਫਟ। ਇਹ ਤੇ ਚੱਦਰ ਪਾਉਣੀ ਆ ਕਿ ਪੱਤੀਆਂ ਲਾਉਣੀਆਂ ਨੇ ਇਹਨੂੰ ਵੀ?
ਚੱਦਰ ਹੀ।
ਇਹ ਚੱਦਰ ਪਾਉਣੀ ਆ ਜੀ ਇਹਦੇ ਤੇ, ਜਿਵੇਂ ਅਗਲਾ ਮੰਗਦਾ ਉਦਾਂ ਹੀ ਬਣਾ ਕੇ ਦੇ ਦਿੰਦੇ ਨੇ। ਲਾਗੇ ਕਾਣ ਕੂਣ ਕੱਢਣ ਤੇ ਫਿੱਟ ਕਰ ਲਿਆ।
ਬਾਹਰੋਂ ਲਾਈ।
ਮਿਣਤੀ ਗਿਣਤੀ ਚੱਲਦੀ ਆ, 27 ਫੁੱਟ ਕਰਤਾ ਇਹ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਭਰਾਵੋ।